ਉਹ ਕਹਿੰਦਾ ਹੈ ਕਿ ਜਿਹੜੇ ਭਾਈ ਅਮਰਪਾਲ ਸਿੰਘ ਦਾ ਫੇਸਬੁੱਕ ਤੇ ਇਹ ਮਸਲਾ ਚੱਲ ਰਿਹਾ ਹੈ ਬਹੁਤ ਵੱਡੀ ਮਨੁੱਖੀ ਅਧਿਕਾਰਾਂ ਦਾ ਕਾਂਡ ਹੈ ਤੇ ਹੰਟਰਾਈਟ ਕਮਿਸ਼ਨ ਵੱਲੋਂ ਅੱਜ ਸੀ ਇਹਨਾਂ ਦੇ ਦੁੱਖ ਦੇ ਵਿੱਚ ਇਹਨਾਂ ਦੇ ਨਾਲ ਲਿਖੇ ਹਾਜ਼ਰ ਆ। ਮੈਨੂੰ ਲੱਗਦਾ ਹੈ ਕਿ ਇਸ ਮਸਲੇ ਨੂੰ ਸਿਰਫ ਇੱਕ ਸਿੱਖਾਂ ਦੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ ਕਿਉਂਕਿ ਇਹ ਇਨਸਾਨੀਅਤ ਦਾ ਮਸਲਾ ਵੀ ਹੈ ਅਤੇ ਮਨੁੱਖੀ ਹੱਕਾਂ ਦਾ ਮਸਲਾ ਵੀ ਹੈ। ਦੋਸਤੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਦੋਸਤੋ ਜਿਵੇਂ ਆਪਾਂ ਜਾਣਦੇ ਹਾਂ ਕਿ ਭਾਈ ਅਮਰਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਇਸਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਨੇ ਇਸ ਨਾਲ ਹੀ ਦੋਸਤੋ ਉਹਨਾਂ ਸਿੰਘਾਂ ਦੇ ਜੋ ਪਰਿਵਾਰ ਨੇ ਉਹਨਾਂ ਨੇ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਕੇ ਮੋਰਚਾ ਲਾਇਆ ਹੈ ਉਹਨਾਂ ਦੇ ਹੱਕ ਦੇ ਵਿੱਚ ਤਾਂ ਕਿ ਉਹਨਾਂ ਨੂੰ ਪੰਜਾਬ ਦੇਆਂ ਜੇਲ੍ਹਾਂ ਦੇ ਵਿੱਚ ਸੈਕਟ ਕੀਤਾ ਜਾਵੇ ਜੋ ਕਿ ਦੋਸਤੋ ਉਹਨਾਂ ਦੇ ਕਮਰਿਆਂ ਤੇ ਬਾਥਰੂਮਾਂ ਦੇ ਵਿੱਚੋਂ ਕੈਮਰੇ ਮਿਲੇ ਨੇ ਜੋ ਕਿ ਦੋਸਤੋ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਉਸ ਨੂੰ ਲੈ ਕੇ ਦੋਸਤੋ ਮਨੁੱਖੀ ਅਧਿਕਾਰਾਂ ਦੇ ਅਦਾਰੇ ਚੋਂ ਜੋ ਵੀ ਇਸ ਮੈਡਮ ਨੇ ਆਪਣੇ ਵਿਚਾਰ ਰੱਖੇ ਨੇ ਆਓ ਦੋਸਤੋ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ ਇਸ ਰਾਈਟ ਕਮਿਸ਼ਨ ਵੱਲੋਂ ਅਸੀਂ ਇਹਨਾਂ ਦੇ ਨਾਲ ਹਾਂ ਸਿਰਫ ਇਹ ਭਾਈ ਅੰਮ੍ਰਿਤਪਾਲ ਦੀ ਹੀ ਗੱਲ ਨਹੀਂ ਜਿੱਥੇ ਵੀ ਅਗਰ ਮਨੁੱਖੀ ਕਾਨੂੰਨ ਹੁੰਦੇ ਆ ਅਸੀਂ ਮਨੁੱਖੀ ਅਧਿਕਾਰਾਂ ਦੇ ਬਾਰੇ ਗੱਲ ਕਰਾਂਗੇ ਚਾਹੇ ਕੋਈ ਵੀ ਹੋਵੇ ਸਿੱਖਾਂ ਦੇ ਵਿੱਚ ਇੱਕ ਬਾਗੀਸੁਰ ਪੈਦਾ ਕਰਨ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਪੂਰੇ ਦੇਸ਼ ਭਰ ਦੇ ਵਿੱਚ ਉਹ ਨਹੀਂ ਹੋਣੀ ਚਾਹੀਦੀ ਐਸਜੀਪੀਸੀ ਵੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਹਨਾਂ ਦੇ ਨਾਲ ਹੈ ਕੋਈ ਨਹੀਂ ਇਹ ਡਾਕਾ ਕਰਨ ਦੇ ਪੂਰਾ ਤੇ ਜਿਹੜੇ ਬੱਚੇ ਭੁੱਖ ਹੜਤਾਲ ਦੇ ਅਸੀਂ ਉਹ ਨਹੀਂ ਦਿਰ ਜਾਰੀ ਰੱਖਾਂਗੇ ਜਦ ਜੇਲ ਪ੍ਰਸ਼ਾਸਨ ਨੂੰ ਨਹੀਂ ਪਤਾ ਕੈਮਰੇ ਕਿੱਥੇ ਲੱਗੇ ਤਾਂ ਉਹਨਾਂ ਦੇ ਸਿੰਘਾਂ ਦੇ ਖਾਣੇ ਵਿੱਚ ਕਿਸੇ ਵੀ ਚੀਜ਼ ਚ ਮਿਲਾ ਕੇ ਕੋਈ ਵੀ ਚੀਜ਼ ਸ਼ਾਮ ਨੂੰ ਸਗੜਾ ਹੁਣੇ ਦਿਬਰਗੜਾ ਸ਼ਾਮ ਤੋਂ ਹੋ ਕੇ ਆਇਆ ਫ੍ਰਾਈਡੇ ਨੂੰ ਜਿਹੜਾ ਇਨਸੀਡੈਂਟ ਹੋਇਆ ਹੈ ਸਾਰਿਆਂ ਨੂੰ ਪਤਾ ਹੀ ਹੈ ਜਿੱਦਾਂ ਭਾਈ ਸਾਹਿਬ ਦੇ ਬੈਰਕ ਔਰ ਬਾਥਰੂਮਾਂ ਵਿੱਚੋਂ ਕੈਮਰੇ ਫੜੇ ਗਏ ਆ ਉਹਨਾਂ ਨੂੰ ਸ਼ਾਮ ਨੂੰ ਉਹਨਾਂ ਨੇ ਚੈੱਕ ਕੀਤਾ ਉਹਨਾਂ ਦੇ ਕਮਰੇ 'ਚ ਕੁਝ ਲਾਈਟ ਨਹੀਂ ਜਲ ਰਹੀ ਸੀ ਜਦੋਂ ਖੋਲਿਆ ਚੈੱਕ ਕੀਤਾ ਤਾਂ ਉਹਦੇ ਵਿੱਚ ਸਪਾਈ ਕੈਮਰਾ ਲੱਗੇ ਹੋਏ ਉਹਨਾਂ ਨੇ ਬਾਥਰੂਮ ਚੈੱਕ ਕੀਤਾ ਉਧਰੋਂ ਵੀ ਇੱਕ ਸਪਾਈ ਕੈਮਰਾ ਫੜਿਆ ਗਿਆ ਉਹਨਾਂ ਨੇ ਜੇਲ ਤੋਂ ਸੁਪਰਡੈਂਡੈਂਟ ਨੂੰ ਔਰ ਡੀਸੀ ਨੂੰ ਬੁਲਾ ਕੇ ਉਹਨਾਂ ਦੇ ਸਾਹਮਣੇ ਕੈਮਰੇ ਉਤਰਵਾਏ ਕੀ ਉਸਪਾਈ ਕੈਮਰੇ ਲੱਗੇ ਉਹ ਤੋਂ ਉਹ ਕਹਿੰਦੇ ਸਾਡੀ ਤਾਂ ਨੋਲਿਜ ਵਿੱਚ ਹੀ ਨਹੀਂ ਹੈ ਉਸੇ ਟਾਈਮ ਸਾਰੇ ਸਿੰਘਾਂ ਨੇ ਡੀਸੀ ਸਰ ਨੂੰ ਇਹ ਦੇਖੋ ਤਰੀਕ ਲਿਖੀ ਹੋਈ ਆ 16 3 ਇੱਕ ਲੈਟਰ ਲਿਖਿਆ ਹੈ ਕਿ ਅਸੀਂ ਸਾਡੇ ਬੈਰਕ ਵਿੱਚ ਉਹ ਕੈਮਰਾ ਲਿਖੇ ਸਪਾਈ ਕੈਮਰਾ ਮਿਲੇ ਹੈ ਬਾਥਰੂਮਾ ਵਿੱਚੋਂ ਜਿਦੇ ਵਿੱਚ ਉਹਨਾਂ ਦੇ ਕੈਮਰਾ ਦੇ ਵਿਦ ਸੀਰੀਅਲ ਨੰਬਰ ਤੱਕ ਲਿਖੇ ਹੋਇਆ ਜਿਹੜੇ ਡੀਸੀ ਸਾਹਿਬ ਨੂੰ ਪੇਜਿਆ ਗਿਆ ਸਾਰੇ ਸਿੰਘਾਂ ਦੀ ਤਰਫੋਂ ਇਸ ਲੈਟਰ ਦਾ ਕਿਤੇ ਕੋਈ ਜ਼ਿਕਰ ਨਹੀਂ ਇਸ ਜਦ ਕੈਮਰੇ ਫੜੇ ਗਏ ਆ ਇਸ ਨੂੰ ਕਾਊਂਟਰ ਕਰਨ ਵਾਸਤੇ ਨੈਕਸਟ ਡੇ ਅਸਾਮ ਤੋਂ ਉਹਨਾਂ ਨੇ ਇੱਕ ਟਵੀਟ ਕਰਤਾ ਕਿ ਜੀ ਇਹਨਾਂ ਦੀ ਕਮਰੇ ਦੀ ਤਲਾਸ਼ੀ ਲਈ ਗਈ ਜਿਹਦੇ ਵਿੱਚ ਉਹ ਉਹ ਛੋਟੀ ਜੀ ਬੱਚਿਆਂ ਦੀ ਕਿਹੜੀ ਖੜੀ ਹੈ ਉਹਨੂੰ 스마트 ਵਾਚ ਦੱਸਤਾ ਕੁਝ ਫੋਨ ਫੜੇ ਜਿਹੜੇ ਉਹਨਾਂ ਨੇ ਖੁਦ ਹੀ ਪਲਾਂਟ ਕੀਤੇ ਕਿਉਂਕਿ ਉਹਨਾਂ ਦੀ ਪੋਲ ਖੁੱਲ ਗਈ ਸੀ ਕਿ ਉਹਨਾਂ ਨੇ ਕੈਮਰੇ ਲਗਾਏ ਆ ਤੋਂ ਉਹਨੂੰ ਕਿੱਦਾਂ ਕਾਊਂਟਰ ਕਰਨਗੇ ਉਹਨੂੰ ਕਾਊਂਟਰ ਕਰਨ ਵਾਸਤੇ ਉਹਨਾਂ ਨੇ ਨਵੇਂ ਐਵੀਡੈਂਸ ਇਹਦਾ ਉਸ ਨੇ ਅਸਾਮ ਨੇ ਕਿਸੇ ਨੇ ਚਿੱਠੀ ਨੇ ਜ਼ਿਕਰ ਕੀਤਾ ਹੈ ਜਿਹੜੀ ਡੀਸੀ ਸਾਹਿਬ ਨੂੰ ਲਿਖੀ ਗਈ ਹੈ ਮੈਂ ਜੇਲ ਪ੍ਰਸ਼ਾਸਨ ਤੋਂ ਲੈ ਕੇ ਆਈਆਂ ਇਥੇ ਉਹਨਾਂ ਦੀ ਸਟੈਂਪ ਵੀ ਲੱਗੀ ਹੋਈ ਆ ਜੇਲ੍ਹ ਦੀ ਸੈਂਟਰਲ ਜੇਲ੍ਹ ਦੀ ਇਹ ਇੱਕ ਮਨੁੱਖੀ ਅਧਿਕਾਰ ਹੁੰਦਾ ਤੁਸੀਂ ਕਿਸੇ ਦੇ ਬੈਰਕ ਦੇ ਬਾਹਰ ਲੱਗੇ ਹੋਇਆ ਬਲਕਿ ਬੈਰਕ ਦੇ ਅੰਦਰ ਔਰ ਬਾਥਰੂਮਾਂ 'ਚ ਕੈਮਰੇ ਲਗਾਉਣ ਦਾ ਕੀ ਮਤਲਬ ਹੈ ਜਦੋਂ ਜਿੱਦਾਂ ਹੀ ਸਿੰਘਾਂ ਨੂੰ ਪਤਾ ਚੱਲਿਆ ਕਿ ਕੈਮਰੇ ਲੱਗੇ ਹੋਏ ਆ ਸਪਾਈ ਕੈਮਰੇ ਉਹਨਾਂ ਨੇ ਲਾਏ ਆ ਉਹਦੇ ਬਾਅਦ ਸ਼ਾਮ ਤੋਂ ਹੀ ਸਾਰੇ ਸਿੰਘਾਂ ਨੇ ਭੁਖੜ ਹੜਤਾਲ ਕਰ ਦਿੱਤੀ ਸ਼ੁਰੂ ਕਿ ਸਾਨੂੰ ਉਹਨੇ ਅੱਧੇ ਸੇਫ ਨਹੀਂ ਹੈ ਕਿਉਂਕਿ ਜੇਲ੍ਹ ਪ੍ਰਸ਼ਾਸਨ ਕਹਿ ਰਿਹਾ ਕਿ ਸਾਡੀ ਨੌਲੇਜ ਵਿੱਚ ਨਹੀਂ ਹੈ ਕਿ ਕੈਮਰਾ ਇਹ ਕਿੰਨੇ ਲਾਇਆ ਜਦ ਜੇਲ੍ਹ ਪ੍ਰਸ਼ਾਸਨ ਨੂੰ ਨਹੀਂ ਪਤਾ ਕੈਮਰੇ ਕਿੱਥੇ ਲੱਗੇ ਤਾਂ ਉਹਨਾਂ ਦੇ ਸਿੰਘਾਂ ਦੇ ਖਾਣੇ ਵਿੱਚ ਕਿਸੇ ਵੀ ਚੀਜ਼ ਚ ਮਿਲਾ ਕੇ ਕੋਈ ਵੀ ਚੀਜ਼ ਕੁਝ ਵੀ ਦੇ ਸਕਦੇ ਸਾਡੇ ਸਿੰਘਾਂ ਦਾ ਨੁਕਸਾਨ ਹੋ ਸਕਦਾ ਉਹਨਾਂ ਨੇ ਕੀ ਮੰਗ ਹੁਣ ਅੱਜ ਦੇਖ ਲੋ 11 ਦਿਨ ਹੋ ਗਏ ਪਿਛਲੇ ਸ਼ੁੱਕਰਵਾਰ ਤੋਂ ਸਿੰਘ ਪੁਖੜ ਤਾਲਤੇ ਨੇ ਤੇ ਚਾਚਾ ਜੀ ਦੀ ਔਰ ਬਸੰਤ ਸਿੰਘ ਪਾਜੀ ਰਾਉ ਕੇ ਪਾਈ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਕਿਸੇ ਵੀ ਟਾਈਮ ਕਿਸੇ ਵੀ ਸਿੰਘ ਨੂੰ ਕੁਝ ਵੀ ਹੋ ਸਕਦਾ ਹੈ ਕਿਉਂਕਿ ਉਹ ਜਲ ਵੀ ਨਹੀਂ ਛਕ ਰਿਹਾ ਲੇਕਿਨ ਪ੍ਰਸ਼ਾਸਨ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਇਹ ਉਹਨਾਂ ਦੇ ਸਿੰਘਾਂ ਨੇ ਕੀ ਮੰਗ ਕੀਤੀ ਹੈ ਉਹ ਸਿਰਫ ਇੱਕ ਮੰਗ ਤੇ ਕਹਿ ਰਹੇ ਆ ਅੜੇ ਕਿ ਐਨਐਸਏ ਖਤਮ ਹੋਣ ਵਾਲੀ ਹੈ 18 ਮਾਰਚ ਨੂੰ ਹੁਣ ਦੋ ਤਿੰਨ ਹਫ਼ਤੇ ਰਹਿ ਗਏ ਆ ਅਸੀਂ ਉੱਥੇ ਸੇਫ ਫੀਲ ਨਹੀਂ ਕਰਦੇ ਸਾਨੂੰ ਪੰਜਾਬ ਦੀ ਜੇਲਾਂ ਵਿੱਚ ਲਿਆਓ ਜਦ ਤੁਸੀਂ ਇੱਥੇ ਲੈ ਕੇ ਆਓਗੇ ਉਦੋਂ ਹੀ ਉਹਨਾਂ ਦੀ ਭੁਖ ਹੜਤਾਲ ਟੁੱਟਣੀ ਹੈ ਅੱਜ ਤੋਂ ਪਹਿਲਾਂ ਵੀ ਐਨਐਸਏ ਵਿੱਚ ਸਿੰਘ ਪੰਜਾਬ ਵਿੱਚ ਫੜੇ ਗਏ ਨਾ ਉਹਨਾਂ ਨੂੰ ਪੰਜਾਬ ਦੀ ਜੇਲਾਂ ਵਿੱਚ ਹੀ ਰੱਖਿਆ ਗਿਆ ਇਹਨਾਂ ਸਿੰਘਾਂ ਨੂੰ ਇੱਥੋਂ 3000 ਕਿਲੋਮੀਟਰ ਦੂਰ ਲਿਜਾ ਕੇ ਉੱਥੇ ਕਿਉਂ ਰੱਖਿਆ ਗਿਆ ਅਜੇ ਤੱਕ ਵੀ ਅੱਜ 11 ਦਿਨ ਹੋ ਗਏ ਮਤਲਬ ਕਿ ਭੋਖ ਹੜਤਾਲ ਹੋ ਸ਼ਾਮ ਤੇ ਸਿੰਘਾਂ ਨੂੰ ਅਜੇ ਤੱਕ ਕੋਈ ਸਰਕਾਰ ਦਾ ਮੈਸੇਜ ਨਹੀਂ ਆਇਆ ਨਾ ਕੋਈ ਰਿਸਪੌਂਸ ਦਿੱਤਾ ਉਹਨਾਂ ਨੇ ਕਿ ਵੇਖ ਕੋਸ਼ ਕਰਾਂਗੇ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ ਜੀ ਇਹ ਪੁੱਛ ਰਿਹਾ ਕਿ ਇਹ ਰਾਤ ਤੁਸੀਂ ਸਾਮ ਜਾਂਦੇ ਸੀ ਮੇਨ ਵਾਸਤੇ ਕੀ ਹਾਲਾਤ ਹੈਗੇ ਉੱਥੋਂ ਦੇ ਅੰਦਰ ਦੇ ਭਾਈ ਸਾਹਿਬ ਦੀ ਰਿਪੋਰਟਿੰਗ ਵੀ ਬਾਹਰ ਹੋ ਗਈ ਸੀ ਹਾਂਜੀ ਗੁਪਤ ਕੈਮਰੇ ਲਗਾਏ ਗਏ ਸੀ ਹਾਂਜੀ ਉਹ ਉਹਨਾਂ ਨੇ ਮਤਲਬ ਕਿ ਵਾਸ਼ਰੂਮਾਂ 'ਚ ਗੁਪਤ ਕੈਮਰੇ ਲਗਾਏ ਗਏ ਇਹ ਰੂਮਾਂ 'ਚ ਵੀ ਲਗਾਏ ਗਏ ਤੋ ਉਹਨਾਂ ਪ੍ਰਸ਼ਾਸਨ ਨੂੰ ਸੱਦ ਕੇ ਕੱਢੇ 27 ਕੈਮਰੇ ਸੀ ਫਿਰ ਉਹ ਪ੍ਰਸ਼ਾਸਨ ਮੰਗਦਾ ਸੀ ਤੇ ਉਹ ਦੇ ਨਹੀਂ ਰਹੇ ਅਗਲੇ ਦਿਨ ਉਹਨਾਂ ਨੇ 100 ਦੇ ਉਸ ਪ੍ਰਸ਼ਾਸਨ ਵਾਲਾ ਬੁਲਾ ਕੇ ਤੇ ਫਿਰ ਮਤਲਬ ਕਿ ਉਹਨਾਂ ਨੇ ਉਹ ਯਨਾ ਰਿਤ ਲਾਸੀ ਕੀਤੀ ਰੋਮਾਂ ਦੀ ਕੁਛ ਨਹੀਂ ਮਿਲਿਆ ਫਿਰ ਇਹਨਾਂ ਨੇ ਆਪਣੇ ਕੋਲੋਂ ਉੱਥੇ ਇੱਕ ਸਮਾਨ ਰੱਖ ਕੇ ਇੱਕ ਮਤਲਬ ਬੱਚਿਆਂ ਵਾਲੀ ਘਰੀ ਸੀ ਨੂੰ 스마트 ਵਾਚ ਦਾ ਨਾਮ ਦਿੱਤਾ ਇੱਕ ਮੋਬਾਈਲ ਰੱਖ ਕੇ ਫੋਟੋ ਖਿੱਚ ਕੇ ਤੇ ਵਾਇਰਲ ਕਰ ਦਿੱਤੀ ਕਿ ਇਹਨਾਂ ਕੋ ਸਮਾਨ ਮਿਲਿਆ ਜੋ ਕਿ ਅਗਲੇ ਦਿਨ ਉਹਨਾਂ ਦੇ ਜੇਲ੍ਹ ਦੇ ਸੁਪਰੀਟੈਂਡੈਂਟ ਨੇ ਮੰਨਿਆ ਵੀ ਇਹ ਸਮਾਨ ਸਾਡਾ ਸੀ ਇਹਨਾਂ ਦਾ ਨਹੀਂ ਸੀ ਮਤਲਬ ਅੱਜ ਚਿੱਠੀ ਵੀ ਲਿਖੀ ਗਈ ਐਸਜੀਪੀਸੀ ਬੰਦਾ ਹਿੰਦ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਸੇ ਮੁੱਦ ਨੂੰ ਲੈ ਕੇ ਅੱਜ ਚਲੋ ਧੰਨਵਾਦ ਕਰਦੇ ਆਂ ਅ ਤਖਤ ਦੇ ਪ੍ਰਧਾਨ ਥਾ ਜੀ ਚਿੱਠੀ ਲਿਖੇ ਜਿੰਨੇ ਵੀ ਸ਼ੇਤੀ ਮਸਲਾ ਹੱਲ ਹੋ ਸਕਦਾ ਚੰਗਾ ਕੋ ਕਿ ਹਾਨੂੰ ਉਹਨਾਂ ਦੀ ਜਾਣਦਾ ਆ ਕਿ ਉਹ ਅੱਜ 11ਵੇਂ ਦਿਨ ਚ ਦੋ ਤਿੰਨ ਸਿੰਘ ਜਿਆਦਾ ਸੀਰੀਅਸ ਆ ਬਸੰਤ ਸਿੰਘ ਅਜੀਤ ਸਿੰਘ ਤੇ ਕਲਵੰਤ ਸਿੰਘ ਉਹ ਤਾਂ ਵੀਲ ਚੇਅਰ ਤੇ ਉਹਨਾਂ ਨੂੰ ਜਾ ਰਹੇ ਆ ਬਾਥਰੂਮ ਤੱਕ ਵੀ ਤੁਰ ਕੇ ਨਹੀਂ ਜਾ ਸਕਦੇ ਬੜਾ ਜੀ ਪੂਰੇ 3-4 ਦਿਨ ਤੁਹਾਨੂੰ ਹੋ ਗਿਆ ਭੁਖੜਦਲ ਤੇ ਬੈਠੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਸਰਕਾਰ ਦਾ ਨੁਮਾਇंदा ਤੁਹਾਨੂੰ ਮਿਲਣ ਜਾਂ ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ ਕਿਸੇ ਨਾਲ ਨਾ ਜੀ ਹੱਡੀ ਕਿਸੇ ਨਾਲ ਗੱਲਬਾਤ ਹੋਈ ਮੀਟਿੰਗ ਰੱਖੀ ਸੀ ਉਹਨਾਂ ਨੇ ਤੇ ਉਹ ਤੇ ਜਿੱਦਾਂ ਸਾਨੂੰ ਮਖੌਲ ਜਿਹਾ ਕੀਤਾ ਸੀ ਤੇ ਉਹ ਕੋਈ ਉਹਦਾ ਸਿੱਟਾ ਨਹੀਂ ਨਿਕਲਿਆ 5 ਦਿਨ ਹੋ ਗਏ ਸਾਨੂੰ ਵੀ ਭੁੱਖ ਹੜਤਾਲ ਤੇ ਜਿੰਨੇ ਵੀ ਐਨਐਸਐ ਵਾਲਿਆਂ ਦੇ ਮਾਪਿਆਂ ਨੂੰ ਕੋਈ ਨਹੀਂ ਅਜੇ ਰਿਸਪੌਂਸ ਆਇਆ ਮੈਂ ਭੁੱਖ ਹੜਤਾਲ ਜਾਰੀ ਰੋਗੀ ਇਸੇ ਤਰ੍ਹਾਂ ਹਾਂਜੀ ਉਹਨਾਂ ਤੇ ਜਾਰੀ ਰੋਗੇ ਜਿੰਨੇ ਸਾਡੇ ਬੱਚਿਆਂ ਨੂੰ ਇਹਦਾ ਤਬਦੀਲ ਨਹੀਂ ਕਰਦੇ ਇੱਕੀ ਹਾਡੀ ਮੰਗਾ ਜੇਲ੍ਹ ਜੇਲ੍ਹ ਤਬਦੀਲ ਦੀ ਆ ਕੋਈ ਨਹੀਂ ਇਹ ਧੱਕਾ ਕਰਨ ਦੇ ਪੂਰਾ ਤੇ ਜਿਹੜੇ ਬੱਚੇ ਭੁੱਖ ਹੜਤਾਲ ਤੇ ਅਸੀਂ ਵੀ ਉਹਨਾਂ ਦੀ ਜਾਰੀ ਰੱਖਾਂਗੇ ਭਾਈ ਸਾਹਿਬ ਨੇ ਕੋਈ ਗੱਲਬਾਤ ਹੋਈ ਠੀਕ ਹਾਂਜੀ ਹੋਈ ਸੀ ਕੱਲ ਚੜ੍ਹਦੀ ਕਲਾ ਚੋ ਸਰੀਰਕ ਕਮਜ਼ੋਰੀ ਜ਼ਰੂਰ ਹੈ ਲੇਕਿਨ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਚ ਜਿਹੜੇ ਉਹਨਾਂ ਦੇ ਨਾਲ ਸਿੰਘ ਹੈ ਕੋਈ ਬਿਮਾਰ ਹੋ ਗਈ ਹੈ ਹਾਂਜੀ ਤਿੰਨ ਸਿੰਘ ਜਿਆਦਾ ਥੋੜੇ ਸੀਰੀਅਸ ਹੈ ਦੇਖੋ ਜੀ ਸਭ ਤੋਂ ਪਹਿਲੀ ਗੱਲ ਹੈ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦਾ ਜੋ ਇਸ ਵਕਤੇ ਇਹ ਮਸਲਾ ਚੱਲ ਰਿਹਾ ਹੈ ਬਹੁਤ ਵੱਡੀ ਮਨੁੱਖੀ ਅਧਿਕਾਰਾਂ ਦੀ ਗੱਲ ਹੈ ਤੇ ਹਿਊਮਨ ਰਾਈਟ ਕਮਿਸ਼ਨ ਵੱਲੋਂ ਅੱਜ ਅਸੀਂ ਇਹਨਾਂ ਦੀ ਬੁੱਕ ਦੇ ਵਿੱਚ ਇਹਨਾਂ ਦੇ ਨਾਲ ਇੱਥੇ ਹਾਜ਼ਰ ਹੈ ਮੈਨੂੰ ਲੱਗਦਾ ਕਿ ਇਸ ਮਸਲੇ ਨੂੰ ਸਿਰਫ ਇੱਕ ਸਿੱਖਾਂ ਦੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ ਕਿਉਂਕਿ ਇਹ ਇੱਕ ਇਨਸਾਨੀਅਤ ਦਾ ਮਸਲਾ ਵੀ ਹੈ ਔਰ ਮਨੁੱਖੀ ਹੱਕਾਂ ਦਾ ਮਸਲਾ ਵੀ ਹੈ ਕਿਉਂਕਿ ਇਹਨਾਂ ਦੀ ਜੋ ਮਾਪਿਆਂ ਦੀ ਮੰਗ ਹੈ ਕਿ ਅਸਾਮ ਜੇਲ੍ਹ ਦੇ ਵਿੱਚ ਜੋ ਸਾਡੇ ਸਿੰਘ ਬੈਠੇ ਨੇ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ 'ਚ ਤਬਦੀਲ ਕੀਤਾ ਜਾਵੇ ਔਰ ਮੈਨੂੰ ਲੱਗਦਾ ਕਿ ਇਹਨਾਂ ਦੀ ਮੰਗ ਬਿਲਕੁਲ ਜਾਇਜ਼ ਵੀ ਹੈ ਕਿਉਂਕਿ ਜਿਵੇਂ ਇਹਨਾਂ ਨੇ ਉੱਥੇ ਦੱਸਿਆ ਕਿ ਜੇਲ੍ਹ ਦੇ ਵਿੱਚ ਜੋ ਹੈ ਕੈਮਰੇ ਲੱਗੇ ਨੇ ਔਰ ਜਦੋਂ ਇਹਨਾਂ ਨੇ ਜੇਲ੍ਹ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਤਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਸਾਫ਼ ਕਿਹਾ ਗਿਆ ਕਿ ਸਾਡੀ ਨੌਲੇਜ ਦੇ ਵਿੱਚ ਵੀ ਨਹੀਂ ਹੈ ਕਿ ਇੱਥੇ ਕੈਮਰੇ ਲ ਤੇ ਜੇਕਰ ਅਗਰ ਜੇਲ ਪ੍ਰਸ਼ਾਸਨ ਦੀ ਨੌਲੇਜ ਐ ਨਹੀਂ ਹੈਗਾ ਕਿ ਕੈਮਰਾ ਲੱਗੇ ਅਗਰ ਕੱਲ ਉੱਥੇ ਉਹਨਾਂ ਦੇ ਨਾਲ ਕੁਝ ਵੀ ਅਭਿਨਭੀ ਹੁੰਦੀ ਹੈ ਜਾਂ ਕੋਈ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਕੀ ਜੇਲ ਪ੍ਰਸ਼ਾਸਨ ਜ਼ਿੰਮੇਵਾਰ ਨਹੀਂ ਹੈ ਸਭ ਤੋਂ ਪਹਿਲੇ ਤਾਂ ਇੱਥਾ ਗੱਲ ਗੱਲ ਹੈਗੀ ਜੀ ਸਟੇਟ ਸਟੇਟ ਗਵਰਨਮੈਂਟ ਦੀ ਕਿ ਪਹਿਲੇ ਤਾਂ ਐਨਐਸਏ ਲਗਾ ਕੇ ਇਹਨਾਂ ਬੱਚਿਆਂ ਨੂੰ ਤੁਸੀਂ ਆਸਾਮ ਭੇਜ ਦਿੰਦੇ ਹੋ ਔਰ ਅੱਜ ਜਦ ਅਗਰ ਸੈਂਟਰ ਨਾਲ ਗੱਲ ਕੀਤੀ ਜਾਵੇਗੀ ਤਾਂ ਸੈਂਟਰ ਦਾ ਪਹਿਲਾਂ ਹੀ ਇਹ ਗੱਲ ਹੋਣੀ ਹੈ ਉਹਨਾਂ ਦੀ ਏਕਸਕਿਊਜ਼ ਹੋਣੀ ਹੈ ਕਿ ਸਵੇਰ ਸਰਕਾਰ ਵੱਲੋਂ ਲਿਖਤੀ ਦਿੱਤਾ ਜਾਵੇ ਕਿ ਇਹਨਾਂ ਨੂੰ ਇੱਧਰ ਤਬਦੀਲ ਕੀਤਾ ਜਾਵੇ ਤਾਂ ਇੱਥੇ ਭਗਵੰਤ ਮਾਨ ਜੀ ਜਿਨ੍ਹਾਂ ਨੇ ਪਹਿਲੇ ਇੱਕ ਮਹੀਨਾ ਪਹਿਲੇ ਜੇਲ੍ਹਾਂ ਸਾਫ਼ ਕਰਵਾਤੀਆਂ ਸੀ ਆਸਾਮ ਦੀਆਂ ਅੱਜ ਅਗਰ ਬੱਚੇ ਜੇਲ੍ਹਾਂ ਦੇ ਵਿੱਚ ਕੋਈ ਉਹਨਾਂ ਪ੍ਰੋਬਲਮਸ 'ਚ ਨਹੀਂ ਤੇ ਅੱਜ ਸੀਐਮ ਦੀ ਡਿਊਟੀ ਬਣਦੀ ਹੈ ਕਿ ਆ ਸੀਐਮ ਲਿਖ ਕੇ ਦਵੇ ਮੁਰੇ ਲਾ ਕੇ ਕਿ ਪੰਜਾਬ ਦੇ ਬੱਚੇ ਪੰਜਾਬ ਦੇ ਵਿੱਚ ਤਬਦੀਲ ਕੀਤੇ ਜਾਣ ਦੂਸਰੀ ਗੱਲ ਜਦ ਇਹਨਾਂ ਨੂੰ ਕ ਬੁਲਾਇਆ ਗਿਆ ਸੀਐਮ ਸਾਹਿਬ ਵੱਲੋਂ ਕਿ ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਰੱਖਣੀ ਹੈ ਇਹਨਾਂ ਨੂੰ ਬੁਲਾ ਕੇ ਉੱਥੇ ਮਜ਼ਾਕ ਕੀਤਾ ਗਿਆ ਉਸ ਤੋਂ ਬਾਅਦ ਨਾ ਸੀਐਮ ਮਿਲੇ ਹੈ ਨਾ ਸੈਕਟਰੀ ਮਿਲੇ ਨੇ ਜੋ ਕਿ ਇੱਥੇ ਬਹੁਤ ਵੱਡੀ ਜਿਹੜੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਉਸ ਨੂੰ ਰੋਕਣਾ ਪਵੇਗਾ ਅੱਜ ਇੱਥੇ ਪਾਈ ਕਨਵਰਜ ਚੜ੍ਹਤ ਸਿੰਘ ਜੀ ਵੀ ਬੈਠੇ ਹੋਏ ਆ ਮੈਂ ਇਹਨਾਂ ਦੇ ਵੀ ਵਿਚਾਰ ਸੁਣ ਰਹੀ ਸੀ ਦੇਖੋ ਸਿੱਖਾਂ ਦੇ ਵਿੱਚ ਇੱਕ ਬਾਗੀ ਸੁਰ ਪੈਦਾ ਕਰਨ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਪੂਰੇ ਦੇਸ਼ ਭਰ ਦੇ ਵਿੱਚ ਉਹ ਨਹੀਂ ਹੋਣੀ ਚਾਹੀਦੀ ਸਿੱਖ ਵੀ ਇਸ ਦੇਸ਼ ਦਾ ਹਿੱਸਾ ਹੈਗੇ ਆ ਸਿੱਖਾਂ ਦਾ ਵੀ ਜੋ ਆਜ਼ਾਦੀ ਤੋਂ ਲੈ ਕੇ ਹੁਣ ਤੱਕਰ ਬਹੁਤ ਵੱਡਾ ਯੋਗਦਾਨ ਹੈ ਇਸ ਦੇ ਲਈ ਇਹ ਸਮਝਣਾ ਪਏਗਾ ਹਕੂਮਤਾਂ ਨੂੰ ਔਰ ਜਿੱਥੇ ਪਾਈ ਅੰਮ੍ਰਿਤਪਾਲ ਸਿੰਘ ਜੀ ਦੀ ਗੱਲ ਆ ਕਿਉਂਕਿ ਮੈਨੂੰ ਲੱਗਦਾ ਕੱਲ ਮੈਂ ਜਿੰਨੇ ਵੀ ਇੱਥੇ ਲੋਕਾਂ ਨਾਲ ਮਿਲੀ ਜਿਹੜੇ ਮਾਪਿਓ ਇੱਥੇ ਬੈਠੇ ਹੋਏ ਸੀ ਉਹਨਾਂ ਇੱਕ ਇੱਕ ਜਾਣਿਆਂ ਨੇ ਆ ਦੱਸਿਆ ਕਿ ਅੰਮ੍ਰਿਤਪਾਲ ਨੇ ਕੀ ਗੁਨਾਹ ਕੀਤਾ ਸਾਡੇ ਬੱਚੇ ਜਿਹੜੇ ਕੋਈ ਨਸ਼ੇ 'ਚ ਸੀ ਤਾਂ ਸਿੱਧੇ ਰਾਹ 'ਤੇ ਰੇ ਜਿਹੜੇ ਸਿੱਖੀ ਦੇ ਬਾਰੇ ਜਾਣਦੇ ਵੀ ਨਹੀਂ ਸੀ ਉਹਨਾਂ ਨੂੰ ਸਿੱਖੀ ਸੰਚਾਰ ਕਰਵਾਇਆ ਅੰਮ੍ਰਿਤ ਸੰਚਾਰ ਕਰਵਾਇਆ ਸਿੱਖੀ ਸਰੂਪਤਾਰਨ ਕਰਵਾਏ ਜਿੱਥੇ ਅਗਰ ਉਹਨੇ ਪ੍ਰਚਾਰ ਕੀਤਾ ਉਹਨੇ ਕੋਈ ਪਾਪ ਨਹੀਂ ਸੀ ਕੀਤਾ ਪਰ ਫਿਰ ਵੀ ਐਨਐਸਏ ਲਗਾ ਕੇ ਅੰਦਰ ਕਰ ਦੇਣਾ ਅੱਜ ਉੱਥੇ ਉਹ ਜਿਹੜੇ ਤਸ਼ੱਦਦ ਟਾਏ ਜਾਣੇ ਇੱਥੇ ਬਹੁਤ ਸਾਰੇ ਅਸੀਂ ਸਿੰਘਾਂ ਨੂੰ ਮੈਂ ਮਿਲੀ ਜਿਨ੍ਹਾਂ ਤੇ ਬਹੁਤ ਜ਼ੁਲਮ ਹੋਏ ਇਸ ਕਰਕੇ ਕਿ ਅੰਮ੍ਰਿਤਪਾਲ ਕੋਲੇ ਤੁਸੀਂ ਅੰਮ੍ਰਿਤ ਕਿਉਂ ਚੱਕਿਆ ਜਾਂ ਅੰਮ੍ਰਿਤਪਾਲ ਨੂੰ ਤੁਸੀਂ ਕਿਉਂ ਮਿਲੇ ਇੱਥੇ ਕੋਈ ਗਵਾਲੀਅਰ ਤੋਂ ਵੀ ਕੋਈ ਇੱਥੇ ਬੈਠੇ ਹੋਏ ਸੀ ਜਿਨ੍ਹਾਂ ਦੇ ਬਹੁਤ ਤਸ਼ੱਦਦ ਟਾਏ ਗਏ ਸੋ ਮੈਂ ਇਹ ਕਹਿਣਾ ਚਾਹਾਂਗੀ ਕਿ ਮਨੁੱਖੀ ਅਧਿਕਾਰ ਸੰਗਠਨ ਵੱਲੋਂ ਹਿਊਮਨਸ ਰਾਈਟ ਕਮਿਸ਼ਨ ਵੱਲੋਂ ਅਸੀਂ ਇਹਨਾਂ ਦੇ ਨਾਲ ਹਾਂ ਤੇ ਸਾਨੂੰ ਹੋਰ ਵੀ ਜੋ ਅੱਗੇ ਫਰਦਰ ਕਾਨੂੰਨੀ ਕਾਰਵਾਈ ਕਰਨੀ ਪੈਗੀ ਅਸੀਂ ਕਰਾਂਗੇ ਤੁਸੀਂ ਐਕਸ਼ਨ ਲਓਗੇ ਕੋਈ ਬਿਲਕੁਲ ਜੀ ਅਸੀਂ ਮੈਂ ਆਪਣੇ ਲਾਇਰ ਨਾਲ ਗੱਲ ਕੀਤੀ ਹੈ ਅਸੀਂ ਸਿਰਫ ਭਾਈ ਅਮਰਿਤਪਾਲ ਦੀ ਹੀ ਗੱਲ ਨਹੀਂ ਜਿੱਥੇ ਵੀ ਅਗਰ ਮਨੁੱਖੀ ਕਾਣ ਹੁੰਦੇ ਆ ਅਸੀਂ ਮਨੁੱਖੀ ਅਧਿਕਾਰਾਂ ਦੇ ਬਾਰੇ ਗੱਲ ਕਰਾਂਗੇ ਚਾਹੇ ਕੋਈ ਵੀ ਹੋਵੇ ਐਸਜੀਪੀਸੀ ਦੇ ਵੱਲੋਂ ਪੂਰਾ ਸਮਰਥਨ ਕੀਤਾ ਜਾ ਰਿਹਾ ਹੈ ਜੀ ਬਿਲਕੁਲ ਐਸਜੀਪੀਸੀ ਵੱਲੋਂ ਵੀ ਔਰ ਸ਼੍ਰੀ ਅਕਾਲ ਤਖਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ ਵੀ ਕਿਹਾ ਗਿਆ ਹੈ ਕਿ ਅਮਰਿਤਪਾਲ ਵੱਲੋਂ ਕੋਈ ਪਾਪ ਨਹੀਂ ਕੀਤਾ ਗਿਆ ਹੈ ਔਰ ਉਸ ਦਾ ਸਾਥ ਦੇਗਾ ਐਸਜੀਪੀਸੀ ਵੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਵੀ ਇਹਨਾਂ ਦੇ ਨਾਲ ਹੈ ਜੀ ਠੀਕ ਹੈ ਜੀ ਹਾਂ ਜੀ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਹੈ ਮਨੁੱਖੀ ਅਧਿਕਾਰਾਂ ਦੀ ਜਿਵੇਂ ਭਾਈ ਅਮਰਿਤਪਾਲ ਸਿੰਘ ਅਤੇ ਉਹ ਉਲੰਘਣਾ ਕੀਤੀ ਜਾ ਰਹੀ ਹੈ ਉਹਨਾਂ ਦੇ ਕਮਰਿਆਂ ਤੇ ਬਾਥਰੂਮਾਂ ਦੇ ਵਿੱਚ ਜੋ ਕੈਮਰੇ ਲਗਾਏ ਗਏ ਸੀ ਉਸ ਨੂੰ ਲੈ ਕੇ ਦੋਸਤੋ ਜੋ ਵੀ ਮੈਡਮ ਨੇ ਆਪਣੇ ਵਿਚਾਰ ਰੱਖੇ ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਬਤੁਤ-ਬਤ ਸ਼ੇਅਰ ਕਰ ਦਿਓ ਨਾਲ ਹੀ ਦੋਸਤੋ ਜੇ ਤੁਸੀਂ ਸਾਡੇ YouTube ਚੈਨਲ Max TV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਦਿੱਤੇ ਗਏ ਰੈੱਡ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਨ ਤੇ ਜ਼ਰੂਰ ਕਰ ਦਿਓ ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ ਜੀ ਵੀਡੀਓ ਦੇਖਣ ਲਈ ਸ